ਕੀਤਾ ਹੈ। ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਇਸ ਤਰ੍ਹਾਂ ਜਿਹੜੀ ਪੂਜਾ ਹੈ, ਉਹ ਅਕਾਲ ਪੁਰਖ ਮਹਾਰਾਜ ਦੀ ਕਰਨੀ ਹੈ। ਪ੍ਰਚਾਰ ਜਿਹੜਾ ਹੈ, ਪ੍ਰਸਾਰ ਹੈ ਜਿਹੜਾ, ਬਚਨ ਜਿਹੜੇ ਹਨ ਸ਼ਬਦ ਦੇ ਕਰਨੇ ਹਨ। ਸਾਹਿਬ ਨਗਾਰੇ ਵੱਜ ਰਹੇ ਹੁੰਦੇ ਹਨ ਤੇ ਇਉਂ ਮਾਲੂਮ ਹੁੰਦਾ ਜਿਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਫੌਜ ਦੇ ਵਿੱਚ ਆਪ ਵਰਤ ਰਹੇ ਹੋਣ। ਤੇ ਇਵੇਂ ਜੇ ਦੀਦਾਰ ਕਰਨਾ ਹੈ ਨਾ, ਇਹ ਹਜ਼ੂਰ ਸਾਹਿਬ ਮਹਾਰਾਜ ਜੀ ਨੇ ਬਚਨ ਕੀਤੇ ਸਨ ਕਿ ਦੀਦਾਰ ਖਾਲਸੇ ਦਾ, ਸਿੰਘ ਜਿਹੜਾ ਹਥਿਆਰ ਬਰ ਤਿਆਰ, ਉਹਦੇ ਦੀਦਾਰ ਕਰੋ ਭਾਵਨਾ ਦੇ ਨਾਲ, ਉਹ 'ਚੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਹੁੰਦੇ। ਇਸ ਤੋਂ ਮੁੰਡ ਰਿਖੀ ਦੇ ਅਵਤਾਰ ਦੇ ਵਿੱਚ ਸਨ ਤੇ ਭਜਨ ਕਰ ਰਹੇ ਸਨ, ਬੰਦਗੀ ਕਰ ਰਹੇ ਸਨ। ਇਵੇਂ ਭਜਨ ਕਰ ਰਹੇ ਸਨ ਕਿ ਉਹਨਾਂ ਨੇ ਉਚਾਰਨ ਕੀਤਾ ਗੋਬਿੰਦ। ਇਸ ਤਰ੍ਹਾਂ ਜਦੋਂ ਗੋਬਿੰਦ ਦਾ ਨਾਮ ਲਿਆ, ਗੋ ਭਾਵ ਤਪਸਵੀ, ਉਹਨਾਂ ਨੇ ਫਿਰ ਜਿਹੜੇ ਧਨੁੱਖ ਚੋਂ ਕੱਢੇ ਅਗਨ ਬਾਣ, ਐਵੇਂ ਆਪਣੇ ਧਨੁੱਖ ਦੇ ਵਿੱਚੋਂ ਅੱਗ ਵਾਲੇ ਬਾਣ ਕੱਢ ਕਰਕੇ ਮਾਰ ਕਰਕੇ ਔਰ ਖਲ ਜਦੋਂ ਸ਼ੇਰ ਪੈਦਾ ਹੋਏ, ਨਾਲ ਹੀ ਨਾਲ ਹੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਸ਼ੇਰ ਪੈਦਾ ਹੋਏ, ਉਹਨਾਂ ਨੇ ਵੀ ਸਾਹਿਬ ਹੇਮਕੁੰਟ ਸਾਹਿਬ ਬੰਦਗੀ ਕੀਤੀ। ਤੇ ਫਿਰ ਜਾ ਕੇ ਮਹਾਰਾਜ ਜੀ ਦੱਸਦੇ ਨੇ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ। ਧਰਮ ਨਹੀਂ ਹੈ, ਕੋਈ ਸ਼ੰਕਾ ਨਹੀਂ ਹੈ, ਕੋਈ ਭੁਲੇਖਾ ਨਹੀਂ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਬਚਨ ਹਨ। ਇਸ ਤਰ੍ਹਾਂ ਜਦੋਂ ਸ਼ੇਰ ਦੀ, ਕਿਉਂਕਿ ਸਮੁੰਡ ਰਿਖੀ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਜ਼ੁਲਮ ਦੇ ਨਾਲ ਟੱਕਰ ਲਾਉਣ ਵਾਲੇ, ਬਲੀਦਾਨ ਦੇਣ ਵਾਲੇ ਹਨ ਨਾ। ਠੀਕਰ ਫੋਰ ਦਲੀਸ ਸਿਰ ਪ੍ਰਾਪੁਰ ਕੀਆ ਧਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਗ, ਹੈ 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 ਸਭ ਜਗ ਭਇਓ ਜੈ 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 ਸਰਲੋਕ। ਤੇ ਸਵਰਗ ਲੋਕ ਦੇ ਵਿੱਚ ਜੈ ਜੈਕਾਰਾਂ ਹੋਣ ਲੱਗੀਆਂ ਤੇ ਉਹ ਸਰ ਪੀਰ ਪੈਗੰਬਰ ਦੇ ਨਾਲ ਵੀ ਮੱਥਾ ਲਾਉਣਾ ਹੈ ਨਾ।